ਪਟਿਆਲਾ ਦਾ ਪਿੰਡ, ਪਟਿਆਲੇ ਜ਼ਿਲ੍ਹੇ ਦਾ। ਤੇ ਇੱਥੇ ਬੱਚਿਆਂ ਨੂੰ ਅਰਦਾਸ ਨੂੰ ਸਮਰਪਿਤ ਪੇਂਟਿੰਗ ਮੁਕਾਬਲੇ ਕਰਾ ਰਹੇ ਹਾਂ। ਉਸ ਤੋਂ ਬਾਅਦ ਬੱਚਿਆਂ ਦੀ ਪੇਂਟਿੰਗ ਚੈੱਕ ਕਰਕੇ ਬੱਚਿਆਂ ਨੂੰ ਸੋਹਣੇ ਸੋਹਣੇ ਇਨਾਮ ਵੀ ਦੇਣੇ ਨੇ। ਤੇ ਤੁਸੀਂ ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਬੱਚੇ ਪੇਂਟਿੰਗ ਕਰ ਰਹੇ ਨੇ।
ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਬੇਟੇ, ਬੇਟੇ, ਸਹੀ ਕਰ। ਸ਼ਾਬਾਸ਼। ਸੇਈ ਗੁਰਮੁਖ ਪਿਆਰੇ ਮੇਲ। ਅੱਗੇ ਜੀ ਚੜ੍ਹਦੀ ਕਲਾ। ਬੇਟੇ, ਹਾਂ ਜੀ, ਸ਼ਾਬਾਸ਼।
ਕਿੱਥੇ ਕਰਨਾ ਹੈ?
ਇੱਧਰ ਬੇਟੇ, ਬੇਟੇ। ਚਰਖੀਆਂ ਤੇ ਚੜ੍ਹੇ ਗਏ। ਅੱਗੇ ਜੀ ਗੁਰਦੁਆਰਿਆਂ ਦੀ ਸੇਵਾ ਸੰਭਾਲ। ਥੋੜ੍ਹਾ ਜਿਹਾ ਥੱਲੇ, ਹਾਂ, ਸ਼ਾਬਾਸ਼। ਖੋਪਰੀਆਂ ਲੁਹਾਈਆਂ। ਬੇਟੇ, ਮਾੜਾ ਸਾਈਡ। ਜਿਨ੍ਹਾਂ ਧਰਮ ਹੇਤ ਸੀਸ ਦਿੱਤੇ। ਸ਼ਾਬਾਸ਼। ਸਰਬੱਤ ਦਾ ਭਲਾ। ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ। ਗੁਰੂ ਕਾ ਲੰਗਰ, ਗੁਰੂ ਕਾ ਲੰਗਰ। ਬੇਟੇ, ਮੁਕਤਸਰ ਸਾਹਿਬ। ਬੇਟੇ, ਗੁਰਦੁਆਰਿਆਂ ਦੀ ਸੇਵਾ ਸੰਭਾਲ ਜੀ। ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਸ਼੍ਰੀ ਨਨਕਾਣਾ ਸਾਹਿਬ। ਬੇਟੇ, ਥੱਲੇ ਤੱਕ, ਥੱਲੇ। ਹਾਂ ਜੀ। ਬੇਟੇ, ਖੋਪਰੀਆਂ ਲੁਹਾਈਆਂ। ਜਿਨ੍ਹਾਂ ਤੇਗ ਵਾਹੀ। ਬੰਦ ਬੰਦ ਕਟਵਾਏ ਜੀ। ਵਾਹਿਗੁਰੂ। ਕੇਸ ਦਾਨ। ਝੰਡੇ ਬੁੰਗੇ। ਥੱਲੇ ਥੱਲੇ। ਅੰਮ੍ਰਿਤਸਰ ਜੀ ਦੇ ਇਸ਼ਨਾਨ। ਪੰਥ ਕੀ ਜੀਤ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ।
ਵਾਹਿਗੁਰੂ, ਵਾਹਿਗੁਰੂ। ਜਿਨ੍ਹਾਂ ਤੇਗ ਵਾਹੀ। ਤੇ ਬੱਚੇ ਬੜੇ ਪਿਆਰ ਨਾਲ ਕਰ ਰਹੇ ਨੇ ਜੀ।
ਸ਼ਾਬਾਸ਼ ਬੇਟਾ, ਬਹੁਤ ਵਧੀਆ।
ਕਈ ਬੱਚਿਆਂ ਨੇ ਕਰ ਲਿਆ ਜੀ।
ਕੋਈ ਨਹੀਂ ਕਰਦਾ। ਸ਼ਾਬਾਸ਼ ਬੇਟਾ। ਤੁਹਾਡੇ ਕੋਲ 5-7 ਮਿੰਟ ਦਾ ਸਮਾਂ ਬਾਕੀ ਹੈ। ਅੱਧੇ ਘੰਟੇ ਦਾ ਸਮਾਂ ਸੀਗਾ।